ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, PM KISAN ਦੀ ਵੱਡੀ ਅਪਡੇਟ, ਇੱਕੀਵੀਂ ਕਿਸ਼ਤ ਇਸ ਤਰੀਕ ਨੂੰ ਹੋਵੇਗੀ ਜਾਰੀ। ਇਹਨਾਂ ਲੋਕਾਂ ਨੂੰ ਮਿਲੇਗਾ ਵੀਹ ਵੀਹ ਹਜ਼ਾਰ ਰੁਪਏ। ਤੁਸੀਂ ਵੀ ਜਲਦੀ ਚੈੱਕ ਕਰ ਲਓ ਆਪਣੇ ਫਾਰਮ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਦੀ ਖਾਸ ਖਬਰ ਦੇ ਉੱਪਰ। ਤੋ ਜਿਵੇਂ ਕਿ ਆਪ ਸਭ ਜਾਣਦੇ ਹੋ, ਸੈਂਟਰ ਗਵਰਨਮੈਂਟ ਵੱਲੋਂ PM KISAN ਨਿਧੀ ਯੋਜਨਾ ਸਕੀਮ ਦੀ ਸ਼ੁਰੂਆਤ ਦੋ ਹਜ਼ਾਰ ਅਠਾਰਾਂ ਵਿੱਚ ਕਰ ਦਿੱਤੀ ਸੀ ਅਤੇ ਅਲੱਗ-ਅਲੱਗ ਸਮੇਂ ਤੇ ਇਸ ਸਕੀਮ ਦਾ ਲਾਭ ਦਿੱਤਾ ਜਾਂਦਾ ਹੈ। ਅਤੇ ਗੱਲ ਕਰੀਏ ਇੱਕ ਸਾਲ ਦੇ ਵਿੱਚ PM KISAN ਨਿਧੀ ਯੋਜਨਾ ਦਾ ਲਾਭ ਲਗਭਗ ਤਿੰਨ ਕਿਸ਼ਤਾਂ ਵਿੱਚ ਟੋਟਲ ਛੇ ਹਜ਼ਾਰ ਰੁਪਏ, ਦੋ ਦੋ ਹਜ਼ਾਰ ਰੁਪਏ ਦੀ ਇੱਕ ਕਿਸ਼ਤ ਦਿੱਤੀ ਜਾਂਦੀ ਹੈ। ਇਸ ਦੇ ਨਾਲ ਬਹੁਤ ਸਾਰੇ ਲੋਕਾਂ ਦੇ ਘਰ ਦਾ ਗੁਜ਼ਾਰਾ ਜੋ ਚੱਲਣਾ ਸਟਾਰਟ ਹੋ ਚੁੱਕਿਆ ਹੈ। ਇਹ ਸਕੀਮ ਇਸ ਕਰਕੇ ਚਲਾਈ ਗਈ ਸੀ ਕਿ ਜੋ ਛੋਟੇ ਕਿਸਾਨਾਂ ਨੇ ਜਾਂ ਜਿਨ੍ਹਾਂ ਕੋਲ ਘੱਟ ਜ਼ਮੀਨ ਹੈ, ਉਹ ਆਪਣੇ ਖਰਚੇ ਦੇ ਲਈ ਇਸ ਰਕਮ ਨੂੰ ਵਰਤ ਸਕਣਗੇ। ਤਾਂ ਇਹ ਪੂਰੇ ਭਾਰਤ ਵਿੱਚ ਸਕੀਮ ਵਿੱਚ ਲਗਭਗ ਵੀਹ ਕਰੋੜ ਤੋਂ ਵੱਧ ਲੋਕਾਂ ਨੇ ਅਪਲਾਈ ਕੀਤਾ ਸੀ, ਜਿਸ ਦੇ ਵਿੱਚੋਂ ਲਗਭਗ ਹੁਣ ਦਸ ਕਰੋੜ ਦੇ ਨੇੜੇ ਤੇੜੇ ਲੋਕਾਂ ਦੇ ਪੈਸੇ ਆ ਰਹੇ ਹਨ, ਲੇਕਿਨ ਬਾਕੀ ਲੋਕਾਂ ਦੇ ਫਾਰਮ ਕੱਟ ਦਿੱਤੇ ਗਏ ਸੀ। ਹੁਣ ਗੱਲ ਕਰਦੇ ਹਾਂ ਇਸ ਦੇ ਵਿੱਚ ਜਿਨ੍ਹਾਂ ਦੇ ਫਾਰਮ ਕੱਟੇ ਗਏ ਸੀ, ਉਹ ਆਪਣੇ ਫਾਰਮ ਕਿਵੇਂ ਸਹੀ ਕਰਵਾ ਸਕਦੇ ਹਨ ਅਤੇ ਜੋ ਅਗਲੀ ਇੱਕੀਵੀਂ ਕਿਸ਼ਤ ਹੈ ਕਦੋਂ ਤੱਕ ਜਾਰੀ ਹੋਵੇਗੀ। ਤੁਹਾਨੂੰ ਦੱਸ ਦਈਏ, ਸਾਲ ਵਿੱਚ ਜੋ ਤਿੰਨ ਕਿਸ਼ਤਾਂ ਆਉਂਦੀਆਂ ਨੇ, ਟੋਟਲ ਚਾਰ ਮਹੀਨੇ ਬਾਅਦ ਇੱਕ ਕਿਸ਼ਤ ਜਾਰੀ ਕੀਤੀ ਜਾਂਦੀ ਹੈ। ਹੁਣ ਅਗਸਤ ਵਿੱਚ ਦੋ ਅਗਸਤ ਦੋ ਹਜ਼ਾਰ ਪੱਚੀ ਨੂੰ ਵੀਹਵੀਂ ਕਿਸ਼ਤ ਜਾਰੀ ਕੀਤੀ ਗਈ ਸੀ, ਯਾਨੀ ਕਿ ਹੁਣ ਦਸੰਬਰ ਮਹੀਨੇ ਦੇ ਵਿੱਚ ਅਗਲੀ ਕਿਸ਼ਤ ਯਾਨੀ ਕਿ ਇੱਕੀਵੀਂ ਕਿਸ਼ਤ ਜਾਰੀ ਕੀਤੀ ਜਾਵੇਗੀ। ਤਾਂ ਉਸ ਤੋਂ ਪਹਿਲਾਂ ਪਹਿਲਾਂ ਜਿਹੜੇ ਲੋਕ ਆਪਣੇ ਫਾਰਮ ਸਹੀ ਕਰਵਾ ਲੈਣਗੇ, ਉਹਨਾਂ ਲੋਕਾਂ ਨੂੰ, ਉਹਨਾਂ ਕਿਸਾਨਾਂ ਨੂੰ ਅਗਲੀ ਕਿਸ਼ਤ ਦੇ ਨਾਲ ਜਿੰਨੀਆਂ ਵੀ ਕਿਸ਼ਤਾਂ ਰੁਕੀਆਂ ਹੋਈਆਂ ਹਨ, ਉਹਨਾਂ ਕਿਸ਼ਤਾਂ ਦਾ ਲਾਭ ਦਿੱਤਾ ਜਾਵੇਗਾ। ਪਲੱਸ ਜਿਨ੍ਹਾਂ ਦੇ ਫਾਰਮ ਪਹਿਲਾਂ ਤੋਂ ਸਹੀ ਹਨ ਅਤੇ ਕਿਸ਼ਤਾਂ ਆ ਰਹੀਆਂ ਹਨ, ਉਹਨਾਂ ਨੂੰ ਸਿਰਫ ਦੋ ਹਜ਼ਾਰ ਰੁਪਏ ਦਾ ਹੀ ਲਾਭ ਦਿੱਤਾ ਜਾਵੇਗਾ। ਹੁਣ ਗੱਲ ਕਰਦੇ ਹਾਂ ਜ਼ਿਆਦਾਤਰ ਕਿਹੜੇ ਲੋਕਾਂ ਦੇ ਕਿਸ਼ਤਾਂ ਆ ਰਹੀਆਂ ਹਨ। ਜਿਹੜੇ ਕਿਸਾਨ ਹਨ ਜਿਨ੍ਹਾਂ ਦੇ ਨਾਮ ਤੇ ਜ਼ਮੀਨ ਹੈ, ਉਹਨਾਂ ਕਿਸਾਨਾਂ ਨੂੰ ਇਸ ਕਿਸ਼ਤ ਦੇ ਪਹਿਲ ਦੇ ਆਧਾਰ ਤੇ ਪੈਸੇ ਦਿੱਤੇ ਜਾ ਰਹੇ ਹਨ। ਅਗਰ ਤੁਸੀਂ ਵੀ ਪੰਜਾਬ ਦੇ ਕਿਸਾਨ ਹੋ ਜਾਂ ਫਿਰ ਭਾਰਤ ਦੇ ਕਿਸੇ ਵੀ ਸਟੇਟ ਦੇ ਕਿਸਾਨ ਹੋ, ਤਾਂ ਤੁਸੀਂ ਇਸ ਸਕੀਮ ਦਾ ਲਾਭ ਪ੍ਰਾਪਤ ਕਰ ਸਕਦੇ ਹੋ। ਇਸ ਦੇ ਲਈ ਸਭ ਤੋਂ ਪਹਿਲਾਂ ਤੁਸੀਂ ਆਪਣਾ ਫਾਰਮ ਦਾ ਸਟੇਟਸ ਚੈੱਕ ਕਰਨਾ ਹੋਵੇਗਾ ਕਿ ਤੁਹਾਡੇ ਫਾਰਮ ਦੇ ਵਿੱਚ ਕੀ ਕਮੀ ਪੇਸ਼ੀ ਸ਼ੋਅ ਕਰ ਰਹੀ ਹੈ। ਉਸ ਦੇ ਲਈ ਤੁਸੀਂ PM KISAN ਦੀ ਅਫੀਸ਼ੀਅਲ ਵੈਬਸਾਈਟ ਤੇ ਆ ਕੇ ਨੋ your status the option ਤੇ ਕਲਿੱਕ ਕਰਨਾ ਹੈ। ਇੱਥੇ ਤੁਹਾਡੇ ਕੋਲ ਰਜਿਸਟ੍ਰੇਸ਼ਨ ਨੰਬਰ ਮੰਗਿਆ ਜਾਵੇਗਾ। ਅਗਰ ਤੁਹਾਡੇ ਕੋਲ ਰਜਿਸਟ੍ਰੇਸ਼ਨ ਨੰਬਰ ਨਹੀਂ ਹੈ ਤਾਂ ਤੁਸੀਂ ਇਸ ਨੂੰ ਫਾਈਂਡ ਕਰ ਸਕਦੇ ਹੋ। ਫਾਈਂਡ ਕਰਨ ਦੇ ਲਈ ਤੁਸੀਂ ਆਪਣੇ ਆਧਾਰ ਕਾਰਡ ਨੰਬਰ ਨੂੰ ਸਿਲੈਕਟ ਕਰਕੇ ਆਪਣੇ ਆਧਾਰ ਕਾਰਡ ਦੇ ਨੰਬਰ ਤੇ O T P ਪ੍ਰਾਪਤ ਕਰਕੇ ਜੋ ਤੁਹਾਡੇ ਆਧਾਰ ਕਾਰਡ ਨਾਲ ਨੰਬਰ ਲਿੰਕ ਹੈ, ਆਪਣਾ ਰਜਿਸਟ੍ਰੇਸ਼ਨ ਨੰਬਰ ਫਾਈਂਡ ਕਰ ਸਕਦੇ ਹੋ। ਉਸ ਤੋਂ ਬਾਅਦ ਬੈਕ ਆ ਕੇ ਦੁਬਾਰਾ ਤੋਂ ਤੁਸੀਂ ਸੇਮ ਆਪਸ਼ਨ ਤੇ ਜਾਣਾ, ਆਪਣਾ ਰਜਿਸਟ੍ਰੇਸ਼ਨ ਨੰਬਰ ਟਾਈਪ ਕਰਕੇ ਕੈਪਚਾ ਕੋਡ ਫਿਲ ਕਰਕੇ ਗੈਟ O T P ਕਰ ਦੇਣਾ। ਤੁਹਾਡੇ ਰਜਿਸਟਰਡ ਨੰਬਰ ਤੇ ਇੱਕ O T P ਚਲਾ ਜਾਵੇਗਾ।
ਔਰ O T P ਜਾਣ ਤੋਂ ਉਪਰੰਤ ਤੁਹਾਡਾ ਸਾਰਾ ਫਾਰਮ ਜਦੋਂ ਓਪਨ ਹੋ ਜਾਂਦਾ ਹੈ, ਜਿਸ ਦੇ ਵਿੱਚ ਤੁਹਾਡਾ ਐਪਲੀਕੇਸ਼ਨ ਨੰਬਰ, ਤੁਹਾਡਾ ਨਾਮ, ਕਦੋਂ ਤੁਸੀਂ ਫਾਰਮ ਫਿਲ ਕੀਤਾ ਸੀ, ਕਿੰਨੀਆਂ ਕਿਸ਼ਤਾਂ ਆ ਚੁੱਕੀਆਂ ਹਨ, ਕਿਹੜੇ ਖਾਤੇ ਵਿੱਚ ਆ ਰਹੀਆਂ ਨੇ, ਸਾਰੀ ਸਟੇਟਮੈਂਟ ਤੁਹਾਨੂੰ ਇੱਕ ਫਾਰਮ ਦੇ ਵਿੱਚ ਮਿਲ ਜਾਵੇਗੀ। ਉੱਥੇ ਤੁਸੀਂ ਦੇਖਣਾ ਹੋਵੇਗਾ ਤੁਹਾਡੇ ਫਾਰਮ ਵਿੱਚ K Y C, Aadhaar seeding, land seeding ਅਤੇ F T O, ਇਹਨਾਂ ਵਿੱਚੋਂ ਕਿਹੜੀ ਚੀਜ਼ ਯੈਸ ਸ਼ੋ ਕਰ ਰਹੀ ਹੈ ਤੇ ਕਿਹੜੀ ਚੀਜ਼ ਨੋ ਸ਼ੋ ਕਰ ਰਹੀ ਹੈ। ਅਗਰ ਤੁਹਾਡਾ ਫਾਰਮ ਬਿਲਕੁਲ ਓਕੇ ਹੈ ਤਾਂ ਤੁਹਾਨੂੰ ਇਸ ਦੀ ਕਿਸ਼ਤ ਪ੍ਰਾਪਤ ਹੋਣੀ ਚਾਹੀਦੀ ਹੈ, ਲੇਕਿਨ ਅਗਰ ਤੁਹਾਡੇ ਫਾਰਮ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਆ, ਕੋਈ ਆਧਾਰ ਸੀਡਿੰਗ, K Y C ਨੋ ਸ਼ੋ ਕਰ ਰਹੀ ਹੈ, ਤਾਂ ਮਤਲਬ ਤੁਹਾਨੂੰ ਸਹੀ ਕਰਾਉਣੀ ਪਵੇਗੀ। ਔਰ ਅਗਰ ਤੁਹਾਡੇ ਆਧਾਰ ਕਾਰਡ ਨਾਲ ਮੋਬਾਈਲ ਨੰਬਰ ਰਜਿਸਟਰ ਨਹੀਂ ਹੈ ਤਾਂ ਆਪਣਾ WhatsApp number ਛਿਹੱਤਰ ਨੌਂ ਛੇ ਛੇ ਬਹੱਤਰ ਜ਼ੀਰੋ ਇਕਤਾਲੀ ਤੇ ਆਪਣੇ ਆਧਾਰ ਕਾਰਡ ਸ਼ੇਅਰ ਕਰਕੇ ਵੀ ਆਪਣੇ ਫਾਰਮ ਦਾ ਸਟੇਟਸ ਚੈੱਕ ਕਰਵਾ ਸਕਦੇ ਹੋ। ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਕਿ ਜਿਨ੍ਹਾਂ ਦਾ ਸਾਰਾ ਫਾਰਮ ਓਕੇ ਆ ਪਰ ਉਹਨਾਂ ਦੀ ਹਾਲੇ ਤੱਕ ਇੱਕ ਕਿਸ਼ਤ ਵੀ ਸ਼ੋ ਨਹੀਂ ਕਰ ਰਹੀ ਗੀ, ਯਾਨੀ ਕਿ ਉਹਨਾਂ ਦੀਆਂ ਕਿਸ਼ਤਾਂ ਦੁਬਾਰਾ ਤੋਂ ਨਹੀਂ ਆਉਣੀਆਂ ਸਟਾਰਟ ਹੋਈਆਂ, ਜਦ ਕਿ ਜਿਹੜੇ ਜ਼ਿਆਦਾਤਰ ਚਾਰ ਕਿਸ਼ਤਾਂ ਵਾਲੇ ਹਨ ਤਾਂ ਉਹ ਕੀ ਕਰਨਗੇ, ਉਹਨਾਂ ਦਾ ਸਟੇਟਸ ਕਿਵੇਂ ਚੈੱਕ ਕਰ ਸਕਦੇ ਹਨ? ਉਹਨਾਂ ਦੇ ਲਈ ਇੱਕ ਆਪਸ਼ਨ ਦਿੱਤੀ ਗਈ ਹੈ ਜਿਸ ਨੂੰ ਆਨਲਾਈਨ ਰਿਫੰਡ ਆਪਸ਼ਨ ਦਾ ਨਾਮ ਦਿੱਤਾ ਹੈ। ਇਸ ਤੇ ਕਲਿੱਕ ਕਰਕੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਤੁਹਾਡੀ ਕਿਸ਼ਤ ਵਿੱਚ ਇਨਐਕਟਿਵ ਫਾਰਮ ਸ਼ੋ ਤਾਂ ਨਹੀਂ ਕਰ ਰਿਹਾ। ਅਗਰ ਤੁਹਾਡੇ ਫਾਰਮ ਵਿੱਚ ਇਨਐਕਟਿਵ ਸ਼ੋ ਕਰ ਰਿਹਾ ਤਾਂ ਮਤਲਬ ਤੁਹਾਡਾ ਫਾਰਮ ਬਿਲਕੁਲ ਬੰਦ ਕੀਤਾ ਗਿਆ, ਜਿਸ ਕਰਕੇ ਤੁਹਾਡੀ ਕਿਸ਼ਤਾਂ ਆਉਣੀਆਂ ਰੁਕ ਚੁੱਕੀਆਂ ਹਨ। ਅਤੇ ਅਗਰ ਤੁਸੀਂ ਇਹ ਸਹੀ ਕਰਾਉਣਾ ਚਾਹੁੰਦੇ, ਆਪਣੇ ਡੀਸੀ ਦਫ਼ਤਰ ਵਿੱਚ ਓਰੀਜਨਲ ਜਮ੍ਹਾਂਬੰਦੀ ਲਿਜਾ ਕੇ, ਆਪਣਾ ਆਧਾਰ ਕਾਰਡ, ਬੈਂਕ ਖਾਤਾ ਲਿਜਾ ਕੇ ਆਪਣੇ ਫਾਰਮ ਨੂੰ ਸਹੀ ਕਰਵਾਉਂਦੇ ਹੋ ਤਾਂ ਤੁਹਾਡੀਆਂ ਰੁਕੀਆਂ ਹੋਈਆਂ ਕਿਸ਼ਤਾਂ ਵੀ ਤੁਹਾਨੂੰ ਮਿਲ ਜਾਣਗੀਆਂ। ਅਤੇ ਪਿਛਲੇ ਸਮੇਂ ਵਿੱਚ, ਯਾਨੀ ਕਿ ਵੀਹਵੀਂ ਕਿਸ਼ਤ ਤੋਂ ਪਹਿਲਾਂ ਜਿਨ੍ਹਾਂ ਨੇ ਆਪਣਾ ਫਾਰਮ ਸਹੀ ਕਰਵਾਇਆ ਸੀ, ਉਹਨਾਂ ਦਾ ਵੀਹਵੀਂ ਕਿਸ਼ਤ ਦੇ ਨਾਲ ਕਿਸੇ ਦਾ ਅਠਾਈ ਹਜ਼ਾਰ, ਕਿਸੇ ਦਾ ਛੱਬੀ ਹਜ਼ਾਰ, ਤਾਂ ਤੁਹਾਡੇ ਵੀ ਆਸ-ਪਾਸ ਕਿਸੇ ਆਂਢੀ ਗੁਆਂਢੀ ਜਾਂ ਰਿਸ਼ਤੇਦਾਰੀ ਵਿੱਚੋਂ ਵੀ ਯਕਦਮ ਇੱਕ ਪਰਸਨ ਦੇ ਖਾਤੇ ਵਿੱਚ ਤੀਹ ਤੀਹ ਹਜ਼ਾਰ ਰੁਪਏ ਦੀ ਰਾਸ਼ੀ ਜਾਰੀ ਹੋਈ ਹੋਣੀ ਆ, ਤਾਂ ਤੁਸੀਂ ਉਸ ਚੀਜ਼ ਨੂੰ ਲੈ ਕੇ ਚੌਂਕ ਗਏ ਹੋਵੋਗੇ ਕਿ ਇਸ ਸਕੀਮ ਦੁਆਰਾ ਇਸ ਨੂੰ ਇੰਨੇ ਪੈਸੇ ਕਿਵੇਂ ਮਿਲੇ। ਤਾਂ ਉਹਨਾਂ ਲੋਕਾਂ ਨੇ ਆਪਣੇ ਫਾਰਮ ਸਹੀ ਕਰਵਾਏ ਸਨ, ਜਿਨ੍ਹਾਂ ਕਰਕੇ ਉਹਨਾਂ ਨੂੰ ਆਪਣੀਆਂ ਕਿਸ਼ਤਾਂ ਮਿਲ ਚੁੱਕੀਆਂ ਨੇ, ਤੇ ਤੁਸੀਂ ਵੀ ਆਪਣਾ ਲਾਭ ਉਠਾ ਸਕਦੇ ਹੋ। ਤਾਂ ਇਹ ਸੀ ਅੱਜ ਦੀ ਖਾਸ ਤੇ ਲੇਟੈਸਟ ਅਪਡੇਟ। ਇਸ ਤੋਂ ਇਲਾਵਾ ਪੰਜਾਬ ਅਤੇ ਸੈਂਟਰ ਦੀਆਂ ਜੋ ਵੀ ਲੇਟੈਸਟ ਅਪਡੇਟ ਨੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਧੰਨਵਾਦ।